ਹੈਲੋ, ਹਾਂ ਅਮਰੀਕ, ਕੁੜੀ ਪਸੰਦ ਆ ਗਈ ਮੇਰੀ ਉਹਨਾਂ ਨੂੰ? ਅੱਛਾ, ਉਹ ਜਿਹੜੀ ਤੂੰ ਜਾਂਦੇ ਹੋਏ ਮੈਨੂੰ ਪਰਚੀ ਫੜਾ ਕੇ ਗਿਆ ਸੀ ਨਾ, ਉਹ ਮੈਂ ਪੜ੍ਹੀ ਹੁਣ। ਯਾਰ, ਕੁਛ ਘੱਟ ਨਹੀਂ ਹੋ ਸਕਦਾ? ਇਹ ਬਹੁਤ ਜ਼ਿਆਦਾ ਆ। ਉਹ ਨਹੀਂ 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 ਨਹੀਂ, ਜਵਾਬ ਕਾਹਨੂੰ ਦੇਣਾ? ਕੋਈ ਨਾ, ਮੈਂ ਕਰ ਲੂੰਗਾ। ਤੂੰ ਰੱਖ ਤਰੀਕ ਵਿਆਹ ਦੀ।
ਡੈਡੀ ਜੀ, ਕਿਹਦੇ ਨਾਲ ਗੱਲ ਕਰਦੇ ਸੀ?
ਉਹ ਕੁਛ ਨਹੀਂ ਪੁੱਤ, ਤੇਰਾ ਵਿਆਹ ਰੱਖਤਾ। ਹੁਣ ਮੇਰੀ ਧੀ ਬਸ ਥੋੜੇ ਦਿਨਾਂ ਦੀ ਪਰੌਣੀ ਆ ਮੇਰੇ ਘਰ।
ਕੀ ਮੰਗਿਆ ਉਹਨਾਂ ਨੇ Daaj 'ਚ?
ਉਹ ਕੁਛ ਨਹੀਂ ਪੁੱਤ, ਤੂੰ ਕਾਹਦੇ ਲਈ ਫਿਕਰ ਕਰਦੀ ਐ? ਤੇਰਾ ਬਾਪੂ ਆਪ ਹੀ ਕਰ ਲੂ।
ਨਹੀਂ ਡੈਡੀ, ਦਿਖਾਓ ਮੈਨੂੰ।
ਉਹ ਪੁੱਤ।
ਇੰਨਾ ਸਾਰਾ ਕੁਛ ਤੁਸੀਂ ਕਿੱਦਾਂ ਦੋਗੇ? ਜਵਾਬ ਦੇ ਦਿਓ ਉਹਨਾਂ ਨੂੰ, ਮੈਂ ਨਹੀਂ ਕਰਵਾਉਣਾ ਵਿਆਹ।
ਲੈ ਕਮਲੀਏ, ਤੂੰ ਫਿਕਰ ਨਾ ਕਰ, ਮੈਂ ਆਪ ਹੀ ਕਰ ਲੂੰ। ਨਾਲੇ ਇਹ ਤਾਂ ਹਰੇਕ ਧੀ ਦੇ ਮਾਂ-ਬਾਪ ਨੂੰ ਦੇਣਾ ਹੀ ਪੈਂਦਾ। ਜੇ ਉਹ ਨਹੀਂ ਵੀ ਮੰਗਦੇ ਤਾਂ ਮੈਂ ਦਿੰਦਾ ਨਾ। ਬਸ ਮੇਰੀ ਧੀ ਸੁਖੀ ਵਸਣੀ ਚਾਹੀਦੀ ਆ। ਕੋਈ ਨਾ, ਮੈਂ ਕਰ ਲੂੰ ਆਪੇ। ਤੂੰ ਜ਼ਿਆਦਾ ਟੈਨਸ਼ਨ ਨਾ ਲੈ, ਜਾ ਮੇਰੇ ਲਈ ਚਾਹ ਲੈ ਕੇ ਆ।
ਬੈਠੀ ਆ ਮਹਾਰਾਣੀ, ਫੋਨ ਚਲਾਉਂਦੀ ਪਈ। ਇਹ ਨਹੀਂ ਕਿ ਸੱਸ ਨੂੰ ਦੋ ਘੁੱਟ ਚਾਹ ਪਿਲਾ ਦੇਵੇ।
ਦਾਦੀ, ਜਿਹੜਾ ਆਪਾਂ ਨਾਲ ਦੀ ਆਂਟੀ ਤੋਂ ਮੇਰੇ ਲਈ ਸਾਈਕਲ ਨਹੀਂ ਸੀ ਲਿਆ, ਖਰਾਬ ਹੋ ਗਿਆ। ਹੁਣ ਉਹ ਮੈਨੂੰ ਡਾਂਟੂਗੇ ਨਾ?
ਹੈ ਕਮਲੀ, ਉਹਨਾਂ ਨੂੰ ਕਿਉਂ ਕੁਛ ਕਹਿਣਾ? ਅਸੀਂ ਉਹਨਾਂ ਤੋਂ ਚੀਜ਼ ਖਰੀਦੀ ਆ। ਜਦੋਂ ਅਸੀਂ ਕਿਸੇ ਤੋਂ ਕੋਈ ਚੀਜ਼ ਖਰੀਦਦੇ ਆ ਨਾ, ਤਾਂ ਉਹਦੇ ਤੇ ਵੇਚਣ ਵਾਲੇ ਦਾ ਕੋਈ ਹੱਕ ਨਹੀਂ ਹੁੰਦਾ ਤੇ ਖਰੀਦਣ ਵਾਲਾ ਜੋ ਮਰਜ਼ੀ ਕਰ ਸਕਦਾ, ਕਿਉਂਕਿ ਉਹ ਉਹਦਾ ਮਾਲਕ ਹੁੰਦਾ। ਠੀਕ ਆ ਪੁੱਤ, ਚੱਲ ਖੇਡ ਮੇਰਾ ਪੁੱਤ। ਫੋਨ ਚਲਾਉਂਦੀ ਬੈਠੀ ਮਹਾਰਾਣੀ, ਦੇਖ ਤਾਂ ਸਹੀ, ਇਹਨੂੰ ਤਾਂ ਮੈਂ ਸੂਤ ਕਰਦੀ ਹਾਂ। ਰੂਪ।
ਹਾਂਜੀ।
ਗੱਲ ਸੁਣ।
ਰੂਪ, ਮੇਰੀਆਂ ਲੱਤਾਂ ਬਹੁਤ ਦੁਖਦੀਆਂ, ਐਂ ਕਰ, ਮੇਰੀਆਂ ਲੱਤਾਂ ਘੁੱਟ ਦੇ।
ਮੈਂ ਸਵੇਰ ਦੀ ਕੰਮ ਕਰ ਕਰਕੇ ਥੱਕ ਗਈ ਆਂ, ਮੈਨੂੰ ਨੀਂਦ ਆਉਂਦੀ ਆ ਹੁਣ। ਮੈਂ ਚੱਲੀ ਆਂ ਸੌਣ, ਮੇਰੇ ਤੋਂ ਨੀ ਘੁੱਟ ਹੁੰਦੀਆਂ।
ਨੀ ਹੈ ਹੈ, 2 ਦਿਨ ਹੋਏ ਨੀ ਤੈਨੂੰ ਆਈ ਨੂੰ ਤੇ ਕਿੱਦਾਂ ਜ਼ਬਾਨ ਲੜਾਂਦੀ ਆ। ਕੋਈ ਸੰਸਕਾਰ ਹੈ ਕਿ ਨਹੀਂ ਤੈਨੂੰ?
ਸੰਸਕਾਰ? ਪਰ ਇਹ ਤਾਂ ਤੁਸੀਂ ਮੰਗਿਆ ਹੀ ਨਹੀਂ ਸੀ ਮੰਮੀ ਜੀ।
ਕੀ ਮਤਲਬ ਤੇਰਾ?
ਤੁਸੀਂ ਲੋਕਾਂ ਨੇ ਜਿਹੜੀ Daaj ਦੇ ਸਮਾਨ ਦੀ ਲਿਸਟ ਭੇਜੀ ਸੀ ਨਾ, ਉਹਦੇ 'ਚ ਸੰਸਕਾਰ ਤਾਂ ਕਿਤੇ ਲਿਖਿਆ ਹੀ ਨਹੀਂ ਸੀ। ਫਰਿੱਜ, ਟੀਵੀ, ਅਲਮਾਰੀ, ਏਸੀ, ਸੋਫੇ, ਗੱਡੀ, ਗਹਿਣੇ, ਕੈਸ਼ ਤੇ ਹੋਰ ਵੀ ਬਹੁਤ ਕੁਝ ਲਿਖਿਆ ਸੀ, ਪਰ ਸੰਸਕਾਰ ਕਿਤੇ ਹੀ ਨਹੀਂ ਲਿਖੇ ਸੀ ਮੰਮੀ। ਤੇ ਇਹ ਸਾਰੀਆਂ ਚੀਜ਼ਾਂ ਦੇਣ ਲਈ ਮੇਰੇ ਪਾਪਾ ਨੇ ਘਰ ਗਹਿਣੇ ਰੱਖ ਦਿੱਤਾ, ਮਾਂ ਨੇ ਗਹਿਣੇ ਵੇਚ ਦਿੱਤੇ। ਬਸ ਇਹ ਸਭ ਕੁਝ ਵਿੱਚ ਮੈਂ ਆਪਣੇ ਸੰਸਕਾਰ ਵੇਚ ਦਿੱਤੇ। ਤੇ ਹਾਂ, ਇੱਕ ਗੱਲ ਹੋਰ, ਅੱਜ ਤੋਂ ਬਾਅਦ ਤੁਹਾਡੇ ਮੁੰਡੇ ਤੇ ਤੁਹਾਡਾ ਕੋਈ ਹੱਕ ਨਹੀਂ।
ਕਿਉਂ?
ਕਿਉਂਕਿ ਤੁਹਾਡੇ ਮੁੰਡੇ ਦੀ ਕੀਮਤ ਅਦਾ ਕਰਕੇ ਮੇਰੇ ਪਾਪਾ ਨੇ ਖਰੀਦਿਆ ਆ। ਤੇ ਅਸੀਸ ਪੁੱਤ, ਦੱਸ ਦੇ ਆਪਣੀ ਦਾਦੀ ਨੂੰ ਕਿ ਖਰੀਦਣ ਵਾਲਾ ਕੌਣ ਹੁੰਦਾ? ਮਾਲਕ।